ਹਾਂਜੀ ਬਾਬਿਓ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਆਪਣੇ ਪਿੰਡ ਸੀ ਬਈ ਗੱਡੀਆਂ ਵਾਲਿਆਂ ਦਾ ਮੇਲਾ, ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ। ਤੇ ਕਰੋ ਤੁਸੀਂ ਵਲੌਗ ਨੂੰ ਇੰਜੋਏ, ਨਾਲੇ ਫੋਲੋ ਵੀ ਕਰ ਲਿਆ ਕਰੋ ਬਈ, ਸਬਸਕ੍ਰਾਈਬ ਵੀ ਕਰ ਦਿਆ ਕਰੋ ਵੱਧ ਤੋਂ ਵੱਧ। ਹੱਥ ਬੰਨ੍ਹ ਕੇ ਬੇਨਤੀ ਹੈ ਬਈ ਸਾਰਿਆਂ ਨੂੰ, ਸਬਸਕ੍ਰਾਈਬ ਵੀ ਕਰ ਦਿਆ ਕਰੋ ਜ਼ਰੂਰ। ਕਰੋ ਵਲੌਗ ਨੂੰ ਇੰਜੋਏ, ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ, ਸ਼ਕਤੀ ਵਾਲੀ ਜਗ੍ਹਾ ਬਾਬੇ ਦੀ। ਗੱਡੀਆਂ ਵਾਲਿਆਂ ਦਾ ਮੇਲਾ, ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ। ਵੇਖੋ ਸਾਰਾ ਵਲੌਗ।
ਲੰਗਰ ਚੱਲੇ ਜਾਏਗੇ, ਮੈਂ ਬੱਚੇ ਦਾ ਘਰ ਕਰਨੇ ਲੰਗਰ ਚੱਲੂਗਾ। ਕਲਾਕਾਰਾਂ ਦਾ ਲੰਗਰ ਚੱਲੇ ਜਾਏਗਾ ਤੇ ਲੰਗਰ ਛਕੇ ਦਿਓ। ਸੰਗਤ ਦੇ ਆਟੋ ਨੂੰ ਬੇਨਤੀ ਹੈ, ਲੰਗਰ ਚੱਲੇ ਜਾਏਗਾ, ਲੰਗਰ ਛਕੇ ਜਾਏਗਾ।
ਮੇਲਾ ਗੱਡੀਆਂ ਵਾਲਿਆਂ ਦਾ, ਪਿੰਡ ਲੋਹਾਮ। ਪਿੰਡ ਲੋਹਾਮ ਵਿੱਚ ਗੱਡੀਆਂ ਵਾਲਿਆਂ ਦਾ ਮੇਲਾ। ਵੱਧ ਤੋਂ ਵੱਧ ਆਓ ਬਈ ਬਰਗਰਾਂ ਵਾਲਿਆਂ ਕੋਲੇ। ਆ ਜਾਣਗੇ। ਉਹ ਕਹਿੰਦਾ ਬਾਈ, ਕਹਿੰਦਾ ਸਾਡੀ ਵੀ ਬਣਾ ਦੇ। ਪਿੰਡ ਲੋਹਾਮ ਦੇ ਦੋ ਨੌਜਵਾਨ ਲੰਘ ਗਏ ਆ, ਲਾਡੇ ਦਾ ਨੌਜਵਾਨ ਲੰਘ ਗਿਆ।
ਆਇਆ।
ਹੈਲੋ, ਸੌ ਰੁਪਇਆ ਦੋ ਕਿਲੋ ਪਹੁੰਚ ਜਿਹੜੇ ਦੀਗਰੇ ਰਹਿਮਾਨ ਲੰਗਰ ਬਰਦਾਸ਼ਤ ਕਰਾਓ, ਬਾਹਰ ਕਰਾ ਕੁਰਸੀ ਰੱਖ ਕੇ ਤੰਦਰੁਸਤੀ ਬਖਸ਼ੋ। ਸੌ ਰੁਪਇਆ ਕੇਵਲ ਫਕੀਰੋ ਲੰਗਰ ਬਰਦਾਸ਼ਤ ਕਰਾਓ, ਬਾਹਰ ਕਰਾ ਕੁਰਸੀ ਰੱਖ ਕੇ ਤੰਦਰੁਸਤੀ ਬਖਸ਼ੋ। ਲੰਗਰ ਦੀ ਸੇਵਾ ਚੱਲੇ ਦੌਰੀ ਸੇ, ਜਿਹੜੇ ਲੰਗਰ में ਲੋਗ ਅਭੀ ਲੰਗਰ ਦੀ ਸੇਵਾ ਚੱਲੇ।
ਓਏ ਮੈਨੂੰ ਭੈਣ ਨੂੰ ਫੋਨ ਆਇਆ। ਆ ਕਹਿੰਦਾ ਵੇਖਿਆ ਤਾਂ ਨਹੀਂ ਯਾਰ ਕਦੇ, ਅੱਜ ਵੇਖਿਆ। ਨਹੀਂ ਨਹੀਂ, ਵਿੱਚੋਂ ਵਿੱਚੋਂ ਕਲਿੱਪਾਂ ਲਈ ਜਾਵਾਂਗੇ ਨਾ, ਮਤਲਬ ਥੋੜੀਆਂ ਥੋੜੀਆਂ ਕਰਕੇ।
ਆਓ ਭਰਾ ਜੀ, ਆਓ ਭੈਣ ਜੀ, ਆਓ ਭਰਾ ਜੀ, ਆਓ ਭੈਣ ਜੀ, ਦਸ ਰੁਪਏ ਗਲਾਸ, ਦਸ ਰੁਪਏ।
ਜਦੋਂ ਸਾਹਮਣੇ ਮੇਰੇ ਹੁੰਦੇ ਆ ਇਹ ਹੰਸਰਾਜ ਜਾਂ ਸਲੀਮ ਜਾਂ ਸਾਬਰ ਕੋਟੀ, ਇਹ ਜਿੰਨੇ ਵੀ ਕਲਾਕਾਰ ਹੈ, ਕੰਡ ਪਿੱਛੋਂ ਜਦੋਂ ਮਰਜ਼ੀ ਜੋ ਮਰਜ਼ੀ ਬਣਨ, ਪਰ ਜਦੋਂ ਮੈਂ ਸਾਹਮਣੇ ਹੁੰਨਾ ਇਹ ਸਾਰੇ ਆਣ ਕੇ ਮੱਥਾ ਟੇਕਦੇ। ਉਹ ਇਹਦੇ ਅੱਬਾ ਜੀ ਮੈਨੂੰ ਇਹ ਕਹਿੰਦੇ ਕਿ ਜਨਾਬ, ਜਦੋਂ ਐਡੀਆਂ ਐਡੀਆਂ ਹਸਤੀਆਂ ਤੁਹਾਨੂੰ ਆਣ ਕੇ ਮੱਥਾ ਟੇਕਦੀਆਂ ਨੇ ਤੇ ਮੇਰੇ ਪੁੱਤ ਨੂੰ ਵੀ ਆਪ ਮੱਥਾ ਟਿਕਾਓ, ਮੈਂ ਤੁਹਾਡਾ ਸ਼ਿਕਰਤ ਕਰਨਾ ਚਾਹੁੰਦਾ। ਮੈਨੂੰ ਕਦੀ ਵੀ ਤੁਸੀਂ ਵੇਖੋ।
ਪਰਵੇਜ਼ ਹੋਣੀ। ਚਲੋ ਜੀ, ਮੇਲਾ ਵੇਖ ਕੇ ਹੁਣ ਚੱਲੇ ਘਰੇ। ਲੋਹਾਮ ਪਿੰਡ ਦਾ ਗੱਡੀਆਂ ਵਾਲਾ ਮੇਲਾ ਸਮਾਪਤੀ। ਕੱਲ੍ਹ ਨੂੰ ਤੁਹਾਨੂੰ ਵਿਖਾਵਾਂਗੇ ਸਾਰਾ।
Hello guys.
ਤੇ ਪਹਿਲਾ ਪਾਰਟ, ਦੂਜਾ ਪਾਰਟ ਵੀ ਵਿਖਾਵਾਂਗੇ ਤੁਹਾਨੂੰ ਸਾਰਾ। ਕਰੋ ਵਲੌਗ ਨੂੰ ਇੰਜੋਏ।